ਸਤਿ ਸ਼੍ਰੀ ਅਕਾਲ ਜੀ ਵੀਰੇ ਸਾਰਿਆਂ ਨੂੰ। ਉਰੇ ਆਪਣੇ ਪਿੰਡ ਛੋਟਾ ਦਾਉਦਪੁਰ, ਬੜਾ ਦਾਉਦਪੁਰ, ਉਰੇ ਵੀਰੇ ਬੰਨ ਦੀ ਸੇਵਾ ਚੱਲ ਰਹੀ ਆ ਮੁੰਡੇ ਆਪਣੇ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਹੈਪੀ ਬਾਈ?
ਜੀ ਸਤਿ ਸ੍ਰੀ ਅਕਾਲ ਵੀਰੇ।
ਸੇਵਾ ਲੈ ਕੇ ਆਏ ਵੀਰੇ ਅੱਜ?
ਹਾਂਜੀ ਹਾਂਜੀ।
ਹਾਂ, ਟਰਾਲੀ ਪੂਰੀ ਲੋਡ ਭਰੀ ਵੀ ਆ ਜਾਲਾਂ ਦੀ ਹੈ, ਉਹ ਪਿੱਛੇ ਤੱਕ ਵੀ ਟਰਾਲੀਆਂ ਹੀ ਟਰਾਲੀਆਂ।
ਹੋਰ ਸੁਣਾਓ, ਵਧੀਆ ਜੀ?
ਰਹੇ ਆ ਮੁੰਡੇ ਸੇਵਾ ਉਧਰ, ਐਲੇ ਵਾਲੀ ਸੇਵਾ। ਸਤਿ ਸ਼੍ਰੀ ਅਕਾਲ ਜੀ ਵੀਰੇ ਸਾਰਿਆਂ ਨੂੰ। ਉਰੇ ਆਪਣੇ ਪਿੰਡ ਛੋਟਾ ਦਾਉਦਪੁਰ, ਬੜਾ ਦਾਉਦਪੁਰ, ਉਰੇ ਵੀਰੇ ਬੰਨ ਦੀ ਸੇਵਾ ਚੱਲ ਰਹੀ ਆ, ਮੁੰਡੇ ਆਪਣੇ ਸੇਵਾਦਾਰ ਲੱਗੇ ਹੋਏ ਆ ਸਾਰੇ। ਪਰ ਡਰਨੇ ਵਾਲੀ ਵੀਰੇ ਕੋਈ ਗੱਲ ਨਹੀਂ ਹੈਗੀ, ਲੋਕ ਅਫਵਾਹਾਂ ਫੈਲਾਈ ਜਾਂਦੇ ਆ ਵੀ ਰਾਤ ਬੰਨ ਟੁੱਟ ਗਿਆ, ਐ ਹੋ ਗਿਆ, ਐਂ ਹੋ ਗਿਆ। ਵੀਰੇ ਕੁਝ ਨਹੀਂ ਟੁੱਟਿਆ ਹੈਗਾ, ਸੇਵਾ ਚੱਲ ਰਹੀ ਆ ਲੰਗਰ ਦੀ। ਜੇਸੀਬੀਆਂ, ਟਰਾਲੀਆਂ ਸਾਰੇ ਕਰ ਰਹੇ ਆ ਵੀਰੇ ਸੇਵਾ ਬੰਦੇ। ਦੇਖੋ ਇੱਧਰ ਵੀਰੇ ਕਿੰਨੇ ਗਾਰੇ ਦੇ ਵਿੱਚ ਮੁੰਡੇ ਆਪਣੇ ਨੌਜਵਾਨ।
ਲੱਗਦਾ ਮੱਛੀ ਫੜਨ ਲੱਗਿਆ ਉਹ ਆਏ ਆ ਗਏ।
ਰਹੇ ਆ ਮੁੰਡੇ ਸੇਵਾ ਉੱਧਰ, ਐਲੇ ਵਾਲੀ ਸੇਵਾ।
ਲਾ ਲੈ ਕੇ ਝੱਟ ਬਾਹਰ ਨੂੰ ਕਰਨਾ, ਇੱਕ ਝੱਟ ਲਾ ਲਾ, ਆ ਜਾ ਯਾਰ, ਜ਼ੋਰ ਕੇ ਥੱਲੇ ਆ ਜਾ, ਨਹੀਂ ਕਹਿਣਾ ਨਹੀਂ। ਉਹ ਇੱਧਰ ਨੂੰ ਚੜ ਜਾਣਾ ਨਾਲ ਨੂੰ, ਆ ਤਾਂ ਸੀ, ਉੱਠ ਤਾਂ ਸੀ ਵਿੱਚ ਬਾਹਰ ਨੂੰ ਦੇ ਜਾਂਦੇ ਵੀਡੀਓ ਨਾਲ ਲੱਗਾ ਵਿੱਚ ਬਾਹਰ ਨੂੰ।
ਇਹਦਾ।
ਸੇਵਾ ਲੈ ਕੇ ਆ ਰਿਹਾ ਵੀਰੇ ਮੁੰਡੇ ਲੰਗਰ ਦੀ, ਪਾਣੀ ਦੀ। ਇਹ ਵੀਰੇ ਟਰਾਲੀਆਂ ਟਰਾਲੀਆਂ ਹੋਈਆਂ ਪਈਆਂ, ਟਰਾਲੀਆਂ ਤਾਂ ਇੰਨੀਆਂ ਆਪਾਂ ਗਿਣ ਨਹੀਂ ਸਕਦੇ ਵੀਰੇ। ਬਹੁਤ ਸੇਵਾ ਕਰ ਰਹੇ ਆ ਵੀਰੇ ਲੋਕ, ਬਹੁਤ ਜ਼ਿਆਦਾ ਸਾਥ ਦੇ ਰਹੇ ਆ। ਟਰੈਕਟਰ ਹੀ ਟਰੈਕਟਰ ਆ ਵੀਰੇ, ਉਹ ਪਿੱਛੇ ਤੱਕ ਲਾਈਨ ਲੱਗੀ ਹੋਈ
ਬੰਦੇ ਦਾ ਮੂਹਰੇ ਦੇ ਕੇ ਪੋਹੀ ਆ ਭੈਣ ਚੋ ਬੰਦਿਆਂ ਦੇ।
ਐ ਵੀਰੇ। ਬਹੁਤ ਲ- ਵੱਡੀ ਲਾਈਨ ਲੱਗੀ ਪਈ ਆ ਟਰਾਲੀਆਂ ਦੀ। ਇੱਧਰ ਸਾਡੇ ਭਰਾ ਸੇਵਾ ਕਰ ਰਹੇ ਆ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਹੈਪੀ ਬਾਈ?
ਮਹਾਰਾਜ ਜੀ ਸਤਿ ਸ੍ਰੀ ਅਕਾਲ ਵੀਰੇ।
ਸੇਵਾ ਲੈ ਕੇ ਆਏ ਵੀਰੇ ਅੱਜ?
ਹਾਂਜੀ ਹਾਂਜੀ।
ਹਾਂ, ਟਰਾਲੀ ਪੂਰੀ ਲੋਡ ਭਰੀ ਵੀ ਆ ਜਾਲਾਂ ਦੀ ਹੈ, ਉਹ ਪਿੱਛੇ ਤੱਕ ਵੀ ਟਰਾਲੀਆਂ ਹੀ ਟਰਾਲੀਆਂ।
ਹੋਰ ਸੁਣਾਓ, ਵਧੀਆ ਜੀ?
ਬਾ ਵਧੀਆ ਵੀਰੇ, ਤੁਸੀਂ ਦੱਸੋ ਕਿਵੇਂ ਹੋ?
ਬਾ ਚੱਲਦੀ ਆ ਸੇਵਾ, ਮਾਰੋ ਮਾਰ ਬਾਬਾ ਜੀ ਦੀ।
ਵਧੀਆ ਗੱਲ ਆ ਜੀ, ਵਧੀਆ ਗੱਲ ਆ।
ਹੋਰ ਹਾਂਜੀ ਹਾਂ।
ਹੋਰ ਠੀਕ ਹੋ ਬਾਈ?
ਲੰਬੀ ਬਣ ਗਈ ਹੈ।